ਸਿਰਫ ਦੋ ਮਿੰਟ ਕੱਢ ਕੇ ਇਹਨਾਂ ਦੀ ਪ੍ਰੇਮ ਕਹਾਣੀ ਸੁਣ ਕੇ ਜਾਇਓ। ਸੁਣ ਕੇ ਤੁਸੀਂ ਕਹੋਗੇ ਕਿ ਕੀ ਅਜਿਹੇ ਲੋਕ ਵੀ ਦੁਨੀਆ ਦੇ ਵਿੱਚ ਹੈਗੇ ਨੇ। ਕੁਝ ਸਾਲ ਪਹਿਲਾਂ ਇਹ ਲੜਕਾ ਸੋਚ ਰਿਹਾ ਸੀ ਕਿ ਆਖਿਰਕਾਰ ਕੋਈ ਮੈਨੂੰ ਪਿਆਰ ਕਿਉਂ ਕਰੇਗਾ, ਕੋਈ ਮੈਨੂੰ ਸਵੀਕਾਰ ਕਿਉਂ ਕਰੇਗਾ, ਮੇਰੀ ਜ਼ਿੰਦਗੀ ਤਾਂ ਇੱਕ ਬੰਦ ਕਮਰੇ ਵਾਲੀ ਹੈ। ਪਰ ਇਸ ਪ੍ਰੇਮ ਕਹਾਣੀ ਨੇ ਬਹੁਤੇ ਬਹੁਤਿਆਂ ਦੇ ਰੌਂਗਟੇ ਖੜੇ ਕਰ ਦਿੱਤੇ ਨੇ। ਜੀ ਹਾਂ, ਅਮਿਤ ਘੋਸ਼ ਜਿਹੜਾ ਕਿ ਇੰਗਲੈਂਡ ਦਾ ਵਾਸੀ ਹੈ, ਕੁਝ ਸਾਲ ਪਹਿਲਾਂ ਪਿਆਲੀ ਨੂੰ ਇੱਕ ਫਰੈਂਡ ਦੇ ਜ਼ਰੀਏ ਮਿਲਿਆ ਤਾਂ ਪਿਆਲੀ ਨੂੰ ਉਸਨੇ ਪ੍ਰਪੋਜ਼ ਕੀਤਾ ਤੇ ਪਿਆਲੀ ਨੇ ਉਸ ਨੂੰ ਰਿਜੈਕਟ ਕਰ ਦਿੱਤਾ। ਫਿਰ ਕੁਝ ਸਮੇਂ ਬਾਅਦ ਜੋ ਹੈ ਉਹ ਲਗਾਤਾਰ ਉਸ ਨੂੰ ਮੈਸੇਜ ਕਰਦਾ ਰਿਹਾ, ਜਿਸ ਤੋਂ ਬਾਅਦ ਪਿਆਲੀ ਦੇ ਨਾਲ ਉਸ ਦੀ ਗੱਲਬਾਤ ਹੋਣੀ ਸ਼ੁਰੂ ਹੋਈ। ਮੈਸੇਜ ਦੇ ਜ਼ਰੀਏ ਗੱਲਬਾਤ ਸ਼ੁਰੂ ਹੋਈ ਤੇ ਉਸ ਤੋਂ ਬਾਅਦ ਇਹ ਗੱਲਬਾਤ ਵੀਡੀਓ ਕਾਲ ਤੇ ਪਹੁੰਚੀ। ਅਮਿਤ ਦੱਸਦਾ ਹੈ ਕਿ ਜਦੋਂ ਉਹ ਗੱਲਬਾਤ ਕਰਦਾ ਹੁੰਦਾ ਸੀ ਤਾਂ ਉਹ ਆਪਣਾ ਚਿਹਰਾ ਜਿਹੜਾ ਹੈ ਉਹ ਢੱਕ ਲੈਂਦਾ ਹੁੰਦਾ ਸੀ। ਉਹ ਆਖਦਾ ਹੈ ਕਿ ਮੈਨੂੰ ਇੰਨੀ ਸ਼ਰਮ ਆਉਂਦੀ ਹੁੰਦੀ ਸੀ, ਮੈਂ ਇੱਕ ਚਿਹਰਾ ਜਿਹੜਾ ਹੈ ਆਪਣਾ ਇੱਕ ਪਾਸਾ ਜਿਹੜਾ ਖਰਾਬ ਹੋਇਆ ਹੈ ਉਸ ਨੂੰ ਢੱਕ ਲੈਂਦਾ ਸੀ, ਪਰ ਮੈਨੂੰ ਪਿਆਲੀ ਕਹਿੰਦੀ ਹੁੰਦੀ ਸੀ ਕਿ ਨਾਟਕ ਹੋ, ਤੇ ਹੌਲੀ ਹੌਲੀ ਮੇਰੀ ਇਹ ਝਿਜਕ ਖਤਮ ਹੋ ਗਈ। ਅਸੀਂ ਬਹੁਤ ਟਾਈਮ ਗੱਲਬਾਤ ਆਪਸ ਦੇ ਵਿੱਚ ਕਰਦੇ ਰਹੇ, ਇੱਕ ਦੂਜੇ ਦੇ ਸੁਪਨਿਆਂ ਨੂੰ ਜਾਣਿਆ। ਉਸ ਤੋਂ ਬਾਅਦ ਮੈਨੂੰ ਪਿਆਲੀ ਨੇ ਕਿਹਾ ਕਿ ਤੁਸੀਂ ਮੇਰੇ ਪਰਿਵਾਰ ਦੇ ਨਾਲ ਗੱਲਬਾਤ ਕਰੋ, ਮੈਂ ਤੁਹਾਡੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ। ਉਸਨੇ ਕਿਹਾ ਕਿ ਮੈਂ ਸੱਤਵੇਂ ਆਸਮਾਨ ਤੇ ਸੀ ਅਤੇ ਮੈਂ ਜਦੋਂ ਪਿਆਲੀ ਦੇ ਘਰਦਿਆਂ ਦੇ ਨਾਲ ਗੱਲਬਾਤ ਕੀਤੀ ਤੇ ਲੜਕੀ ਦੇ ਘਰਦਿਆਂ ਨੇ ਸਾਫ਼ ਮਨਾ ਕਰ ਦਿੱਤਾ। ਤਾਂ ਉਹਨਾਂ ਨੇ ਕਿਹਾ ਕਿ ਸਾਡੀ ਕੁੜੀ ਇੰਨੀ ਸੋਹਣੀ ਹੈ ਤੇ ਅਸੀਂ ਤੇਰੇ ਨਾਲ ਉਸਦਾ ਵਿਆਹ ਨਹੀਂ ਕਰ ਸਕਦੇ। ਇਹ ਵਿਆਹ ਟੁੱਟ ਗਿਆ, ਜਿਸ ਤੋਂ ਬਾਅਦ ਲੜਕੀ ਨੇ ਵੀ ਗੱਲਬਾਤ ਕਰਨੀ ਬੰਦ ਕਰ ਦਿੱਤੀ। ਦੋਵੇਂ ਇੱਕ ਦੂਸਰੇ ਨਾਲ ਗੱਲਬਾਤ ਨਹੀਂ ਕਰਦੇ ਸੀ। ਪਰ ਚਾਰ ਦਿਨਾਂ ਬਾਅਦ ਅਚਾਨਕ ਲੜਕੀ ਦਾ ਫੋਨ ਆਉਂਦਾ ਹੈ ਅਮਿਤ ਨੂੰ ਅਤੇ ਉਹ ਆਖਦੀ ਹੈ ਕਿ ਮੈਂ ਆਪਣੇ ਮਾਤਾ-ਪਿਤਾ ਨੂੰ ਮਨਾ ਲਿਆ ਏ, ਆਪਣੇ ਦੋਵਾਂ ਦਾ ਵਿਆਹ ਹੋਵੇਗਾ। ਜਿਸ ਤੋਂ ਬਾਅਦ ਉਹ ਆਖਦਾ ਹੈ ਕਿ ਮੇਰੀ ਦੁਨੀਆ ਹੀ ਪੂਰੀ ਜਿਹੜੀ ਆ ਉਹ ਬਦਲ ਗਈ। ਦੋਵੇਂ ਵੱਖਰੇ ਵੱਖਰੇ ਦੇਸ਼ਾਂ ਦੇ ਵਿੱਚ ਰਹਿੰਦੇ ਸੀ, ਪਰ ਹੁਣ ਉਹ ਇੱਕ ਹੋ ਗਏ ਨੇ। ਲੜਕੀ ਜਿਹੜੀ ਆ ਉਹ ਮੇਕਅਪ ਆਰਟਿਸਟ ਹੈ ਤੇ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਨੌਜਵਾਨ ਹੈ ਉਸਦਾ ਇੱਕ ਚਿਹਰਾ ਜਿਹੜਾ ਹੈ ਪੂਰੀ ਤਰੀਕੇ ਦੇ ਨਾਲ ਖਰਾਬ ਹੋਇਆ ਹੈ। ਪਰ ਹੁਣ ਜਿਹੜੀ ਪਿਆਲੀ ਜਦੋਂ ਉਸਦੀ ਜ਼ਿੰਦਗੀ ਦੇ ਵਿੱਚ ਆਈ ਹੈ, ਇਹ ਸੋਸ਼ਲ ਮੀਡੀਆ ਤੇ ਵੀ ਕਾਫੀ ਐਕਟਿਵ ਰਹਿੰਦੇ ਨੇ, ਪਰ ਇਹਨਾਂ ਦੀ ਲਵ ਸਟੋਰੀ ਬਹੁਤ ਕੁਝ ਸੁਣਾ ਰਹੀ ਹੈ, ਬਹੁਤ ਕੁਝ ਸਮਝਾ ਰਹੀ ਹੈ, ਕਿਉਂਕਿ ਬਹੁਤ ਸਾਰੇ ਲੋਕ ਹਮੇਸ਼ਾ ਆਖਦੇ ਨੇ ਕਿ ਲੜਕੀਆਂ ਜ਼ਿਆਦਾਤਰ ਜਿਹੜਾ ਹੈ ਉਹ ਪੈਸਿਆਂ ਦੇ ਪਿੱਛੇ ਜਾਂਦੀਆਂ ਨੇ, ਲੜਕੀਆਂ ਜਿਹੜੀਆਂ ਨੇ ਉਹ ਬਹੁਤ ਵਾਰ ਧੋਖਾ ਦੇ ਦਿੰਦੀਆਂ ਨੇ। ਪਰ ਪਿਛਲੇ ਦਿਨਾਂ ਦੇ ਵਿੱਚ ਵੀ ਇੱਕ ਲਵ ਸਟੋਰੀ ਦੇਖੀ ਜਿਸ ਦੇ ਵਿੱਚ ਇੱਕ ਨੌਜਵਾਨ ਕੈਂਸਰ ਦੇ ਨਾਲ ਪੀੜਿਤ ਸੀ, ਪਰ ਉਸਦੀ ਪਤਨੀ ਨੇ ਉਸਦਾ ਸਾਥ ਨਹੀਂ ਛੱਡਿਆ ਸੀ। ਵਿਵੇਕ ਦੀ ਇਹ ਲਵ ਸਟੋਰੀ ਵੀ ਬਹੁਤ ਚਰਚਾ ਦੇ ਵਿੱਚ ਸੀ ਤੇ ਹੁਣ ਇਹ ਲਵ ਸਟੋਰੀ ਬਹੁਤ ਚਰਚਾ ਦੇ ਵਿੱਚ ਹੈ, ਜਿਸ ਦੇ ਵਿੱਚ ਵੀ ਲੜਕੀ ਜਿਹੜਾ ਹੈ ਪ੍ਰੋਪਰ ਸਾਥ ਦੇ ਰਹੀ ਹੈ, ਆਪਣੇ ਪਤੀ ਦੇ ਰੂਪ ਦੇ ਵਿੱਚ ਉਸ ਨੌਜਵਾਨ ਨੂੰ ਸਵੀਕਾਰ ਕੀਤਾ ਉਸਨੇ। ਤੁਸੀਂ ਵੇਖ ਸਕਦੇ ਹੋ ਕਿ ਸਾਰੀ ਦੁਨੀਆਦਾਰੀ ਭੁੱਲ ਗਈ, ਕਿਉਂਕਿ ਨੌਜਵਾਨ ਨੇ ਕਿਹਾ ਕਿ ਮੈਨੂੰ ਇਹ ਡਰ ਸੀ ਕਿ ਜਦੋਂ ਮੈਂ ਵਿਆਹ ਤੇ ਜਾਵਾਂਗਾ ਤਾਂ ਲੋਕ ਮੈਨੂੰ ਇਸ ਗੱਲੋਂ ਜੱਜ ਕਰਨਗੇ ਕਿ ਮੇਰਾ ਚਿਹਰਾ ਖਰਾਬ ਹੈ, ਲੋਕ ਮੈਨੂੰ ਇਸ ਗੱਲੋਂ ਜੱਜ ਕਰਨਗੇ ਕਿ ਇਸ ਨੂੰ ਕਿੰਨੀ ਸੋਹਣੀ ਲੜਕੀ ਜਿਹੜੀ ਉਹ ਮਿਲੀ ਹੈ। ਪਰ ਲੜਕੀ ਨੇ ਸਾਰੀ ਦੁਨੀਆਦਾਰੀ ਨੂੰ ਭੁੱਲ ਕੇ ਉਸ ਨੂੰ ਸਵੀਕਾਰ ਕੀਤਾ ਹੈ ਤੇ ਹੁਣ ਦੋਵੇਂ ਇੰਗਲੈਂਡ ਦੇ ਵਿੱਚ ਇਕੱਠੇ ਰਹਿ ਨੇ ਰਹਿ ਰਹੇ ਨੇ। ਲਵ ਸਟੋਰੀ ਖੁਦ ਉਹਨਾਂ ਨੇ ਆਪਣੀ ਜੋ ਇੰਸਟਾਗ੍ਰਾਮ ਤੇ ਸ਼ੇਅਰ ਕੀਤੀ ਹੈ ਤੇ ਇਸ ਲਵ ਸਟੋਰੀ ਨੇ ਬਹੁਤ ਕੁਝ ਜਿਹੜਾ ਸਮਝਾਇਆ ਹੈ। ਸੋ ਤੁਸੀਂ ਇਸ ਲਵ ਸਟੋਰੀ ਨੂੰ ਦਸ ਵਿੱਚੋਂ ਕਿੰਨੇ ਨੰਬਰ ਦੋਗੇ, ਕੀ ਕਹਿਣਾ ਚਾਹੋਗੇ ਇਸ ਲਵ ਸਟੋਰੀ ਦੇ ਬਾਰੇ, ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ।